ਅਕਾਲੀ ਦਲ ਅਤੇ ਭਾਜਪਾ ਦੇ ਗੱਠਬੰਦੀ ਨੂੰ ਲੈ ਕੇ ਚੱਲ ਰਹੀਆਂ ਅਫਵਾਹਾਂ ਤੇ ਲੱਗਾ ਵਿਰਾਮ ਭਾਜਪਾ ਦੇ ਸਾਬਕਾ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਗੁਰਦਾਸਪੁਰ ਅੰਦਰ ਕੀਤੀ ਪ੍ਰੈਸ ਕਾਨਫਰੰਸ ਸ਼੍ਰੋਮ ਨੇ ਅਕਾਲੀ ਦਲ ਅਤੇ ਭਾਜਪਾ ਦੇ ਗੱਠਬੰਦੀ ਨੂੰ ਲੈ ਕੇ ਚੱਲ ਰਹੀਆਂ ਅਫਵਾਹਾਂ ਤੇ ਲੱਗਾ ਵਿਰਾਮ ਭਾਜਪਾ ਦੇ ਸਾਬਕਾ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਗੁਰਦਾਸਪੁਰ ਅੰਦਰ ਪ੍ਰੈਸ ਕਾਨਫਰੰਸ ਕਰਕੇ ਕਿਹਾ ਸ਼੍ਰੋਮ ਨੇ ਅਕਾਲੀ ਦਲ ਅਤੇ ਭਾਜਪਾ ਦਾ ਨਹੀਂ ਹੋਵੇਗਾ ਗੱਠਬੰਧ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਤੇ ਭਾਜਪਾ ਇਕੱਲਿਆਂ ਲੜੇਗੀ ਚੋਣ ਕੇਂਦਰ ਸਰਕਾਰ ਇਸ ਫੈਸਲੇ ਦਾ ਕੀਤਾ ਸਵਾਗਤ ਕਿਹਾ ਗੱਠਬ ਅਨੁਭਾਤ ਪਾਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤ੍ਰਿਤਵ ਦਾ ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਪਾਰਟੀ ਦੇ ਅਧਿਐਕਸ਼ ਜੇਪੀ ਨੱਡਾ ਜੀ ਦਾ ਹੋਮ ਮਨਿਸਟਰ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਚ ਇਕੱਲੇ ਚੋਣਾਂ ਲੜੇਗੀ ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਆ ਪੰਜਾਬੀਆਂ ਦੇ ਹਿੱਤ ਦਾ ਨਿਰਣੇ ਆ। ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ ਉਹਦੀ ਜਾਣਕਾਰੀ ਘਰ-ਘਰ ਪਹੁੰਚਾਉਂ ਪਹੁਚਾਏਗੀ। ਸ਼ਾਇਦ ਚਾਹੇ ਤੁਸੀਂ ਇੱਕ ਪਾਸੇ ਸ਼੍ਰੀ अयोध्या ਦੇ ਅੰਦਰ ਰਾਮ ਮੰਦਿਰ ਦੇ ਨਿਰਮਾਨ ਦਾ ਮੁੱਦਾ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪ੍ਰਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀ ਦਾਰ ਦਾ ਮੌਕਾ ਮਿਲੇ ਇਹ ਮੰਗ ਪੂਰੀ ਕਰਨ ਦਾ ਅਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਜਿਹੜਾ ਉਹ ਖੋਲਿਆ ਗੁਰੂ ਪੁੱਤਰਾਂ ਦਾ ਬਲੀਦਾਨ ਨੂੰ ਵਿਸ਼ਵ ਵਿਆਪੀ ਬਣਾਇਆ ਔਰ ਵੀਰਵਾਲ ਦਿਵਸਤੀ ਘੋਸ਼ਣਾ ਕੀਤੀ ਚਾਹੇ ਲੰਗਰ ਤੇ GST ਹਟਾਣਾ ਹੋਏ ਚਾਹੇ ਕਾਲੀ ਸੂਚੀ ਸਮਾਪਤ ਕਰਨਾ ਹੋਏ ਚਾਹੇ ਹਯੂਦ ਸਾਹਿਬ ਦੇ ਅੰਦਰ ਰੋਪਵੇ ਬਣਾਉਣ ਦੀ ਗੱਲ ਆਈ ਮਤਲਬ ਪੰਜਾਬ ਦੇ ਨਾਲ ਅਗਰ ਕੋਈ ਸੱਚੇ ਮਨ ਨਾਲ ਕਿਸੇ ਨੇ ਪਿਆਰ ਕੀਤਾ ਔਰ ਪੰਜਾਬੀਅਤ ਨੂੰ ਸਮਝਿਆ ਤਾਂ ਨਰਿੰਦਰ ਭਾਈ ਮੋਦੀ ਨੇ ਸਮਝਿਆ ਚਾਹੇ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਦਿੱਲੀ ਦੇ ਉਸੇ ਲਾਲ ਕਿਲੇ ਦੇ ਅੰਦਰ ਦੀਵਾਨ ਸਜਾ ਕੇ ਮਨਾਇਆ ਜਿੱਥੋਂ ਉਹਨਾਂ ਦੀ ਸ਼ਹਾਦਤ ਦਾ ਫਰਮਾਨ ਜਿਹੜਾ ਜ਼ਾਲਿਮ ਮੁਗਲ ਸ਼ਾਸਨ ਨੇ ਦਿੱਤਾ ਸੀ ਲੇਕਿਨ ਪੰਜਾਬ ਦੇ ਅੰਦਰ ਪੋਲਿਟੀਕਲ ਪਾਰਟੀਆਂ ਜਿਹੜੀਆਂ ਇੱਕ ਅਲੱਗ ਤਰ੍ਹਾਂ ਦਾ ਭਰਮ ਪੈਦਾ ਕਰਕੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦਾ ਪ੍ਰਯਾਸ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਪਾਰਟੀ ਨੇ ਇਹ ਜਿਹੜਾ ਨਿਰਣੇ ਲਿਆ ਹੈ ਕਿ ਜੀ ਬੀ ਜੀ ਪੰਜਾਬ ਦੇ ਅੰਦਰ ਇਕੱਲੇ ਚੋਣਾਂ ਲੜੇਗੀ ਇਹਦੇ ਆਉਣ ਵਾਲੇ ਪ੍ਰਣਾਮ ਬੜੇ ਸੁਖਤ ਔਰ ਪੰਜਾਬ ਦੇ ਹਿਤਕਾਰੀ ਹੋਣਗੇ। ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਹੈ ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬ ਨੇ ਇੱਕ ਐਸੀ ਪਾਰਟੀ ਨੂੰ ਚੋਕਰੇ ਭਰ ਭਰ ਕੇ ਵੋਟਾਂ ਪਾਤੀਆਂ ਕਿ ਇਤਨਾ ਪ੍ਰਚੰਡ ਬਹੁਮਤ ਅਜ ਤੱਕ ਕਿਸੇ ਵੀ ਸਰਕਾਰ ਨੂੰ ਨਹੀਂ ਮਿਲਿਆ ਜਿੰਨਾ ਬਹੁਮਤ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਉਹਦੇ ਵਿੱਚ ਇੱਕ ਕਾਰਨ ਇੱਕ ਖਿੰਝ ਸੀ ਕਿ ਪੰਜਾਬ ਦੇ ਅੰਦਰ ਕਾਂਗਰਸ ਅਕਾਲੀ ਦਲ ਕਾਂਗਰਸ ਅਕਾਲੀ ਦਲ ਲਗਾਤਾਰ ਜਿਹੜਾ ਹੋ ਰਿਹਾ ਲੋਕੀ ਉੱਭ ਚੁਕੇ ਸੀ ਲੇਕਿਨ ਇਹਨਾਂ ਨੇ ਤਾਂ दो साल चां बह बुलाती है आम आदमी पार्टी तो भी अज पूरे देश के अंदर जो भ्रष्टाचारी चेहरा वो पूरे देश के अंदर नंगा हो चुका है ऐसा है कि वो की कहें महत्वपूर्ण नहीं है वो बड़ी देर सरकार च रहे है उस वेले ए सारे मुद्दे नहीं सी है के क्या ਉਹ ਮੰਤਰੀਏ ਮੰਤਰੀਪਦ ਦਾ ਵੀ ਆਨੰਦ ਬੜੀ دیر ਲਿਆ ਉਹਨਾਂ ਨੇ ਉਸ ਵੇਲੇ ਨਹੀਂ ਸੀ ਹੈਗੇ ਕੇਵਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਦਾ ਨਤਰਿਤਵ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਸਾਫ਼ ਸੁਥਰਾ ਵਿਕਾਸ ਕਰਨ ਵਾਲਾ ਪੰਜਾਬ ਦੇ ਨਾਲ ਲਗਾਤਾਰ ਜਿਹੜਾ ਧਰੋ ਹੋਇਆ ਹੈ ਇਹ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲ ਕੇ ਟੋਕਰੇ ਟੋਕਰੇ ਬੋਟਾ ਲਾ ਕੇ ਉਹਨਾਂ ਦੀਆਂ ਈਚਾ ਮਾ ਆकांक्षा ਮਾ ਦਾ ਕਤਲ ਕੀਤਾ ਹੈ ਉਹਦੇ ਤੋਂ ਅਗਰ ਪੰਜਾਬ ਨੂੰ ਅਗਰ ਬਚਾਣਾ ਹੈ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾਣਾ ਹੈ ਪੰਜਾਬ ਨੂੰ ਅਗਰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ ਪੰਜਾਬ ਦੀ ਜਵਾਨੀ ਨੂੰ ਅਗਰ ਨਸ਼ੇ ਤੋਂ ਬਚਾਣਾ ਹੈ ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ ਔਰ ਇੱਕ ਮਾਤਰ ਵਿਕਲਪ ਹੁਣ ਅਗਰ ਪੰਜਾਬ ਕੋਲ ਕੋਈ ਬਚਿਆ ਸਾਰਿਆਂ ਨੂੰ ਦੇਖ ਲਿਆ ਉਹਨਾਂ ਨੇ ਬਾਰ-ਬਾਰ ਬੀਜੇਪੀ ਇੱਕ ਮਾਤਰ ਵਿਕਲਪ ਹੈ ਔਰ ਬੀਜੇਪੀ ਦੇ ਨਾਲ ਨਰਿੰਦਰ ਭਾਈ ਮੋਦੀ ਹੈ ਜਿਨ ਦੇਸ਼ੀ ਨਹੀਂ ਪੂਰੀ ਦੁਨੀਆ ਦੇ ਅੰਦਰ ਹਿੰਦੁਸਤਾਨ ਦਾ ਡੰਕਾ ਬਜਾਇਆ ਪਰ ਜਿਹੜਾ ਕਿਸਾਨੀ ਧਰਨਾ ਚਾਹਦਾ ਪਿਆ ਲੱਗਦਾ ਨਹੀਂ ਇਹ ਮੈਨੂੰ ਨੁਕਸਾਨ ਕਰੂਗਾ ਬੀਜੇਪੀ ਨੂੰ ਜਿਹਦਾ ਹੱਲ ਕਰਨਾ ਚਾਹੀਦਾ ਜੀ ਨਹੀਂ ਮੈਨੂੰ ਇਹ ਲੱਗਦਾ ਹੈ ਕਿ ਹਮੇਸ਼ਾ ਕੇਂਦਰ ਨੇ ਹੁਣ ਜਿਹੜਾ ਪਿਛਲਾ ਬਹੁਤ ਵਧੀਆ ਪੰਜਾਬ ਦੇ ਅੰਦਰ ਦੋ ਫਸਲਾਂ ਹੁੰਦੀਆਂ ਜੈਦਾ ਕਣਕ ਤੇ ਝੋਨਾ ਮੰਗ ਕੀ ਸੀ ਇਹਨਾਂ ਨੇ ਪਿਛਲੇ ਅੰਦੋਲਨ ਦੇ ਅੰਦਰ ਭ੍ਰੰਮ ਪੈਦਾ ਕੀਤਾ ਜੀ ਕਿ ਮੰਡੀਆਂ ਬੰਦ ਹੋ ਜਾਣੀਆਂ ਜੀ ਐਮ ਐਸ ਪੀ ਐਮ ਐਸ ਪੀ ਬੰਦੋ ਜਣੀ ਹੈ 21 ਕ ਦਾਣਾ ਚੁਕਿਆ ਲਗਾਤਾਰ ਚੋਕ ਹੋਇਆ ਔਰ ਲਗਾਤਾਰ ਐਮ ਐਸ ਪੀ ਵਧੀ ਹੈ ਇਹਦਾ ਮਤਲਬ ਹੈ ਕਿ ਉਸ ਵੇਲੇ ਵੀ ਭ੍ਰੰਪਾਦਾ ਕੀਤਾ ਗਿਆ ਔਰ ਕੇਂਦਰ ਨੇ ਹੁਣ ਵੀ ਕਿਹਾ ਕਿ ਤੁਸੀਂ ਪੰਜਾਬ ਦੇ ਅੰਦਰ ਕਿਹੜੀਆਂ ਹੋਰ ਫਸਲਾਂ ਕਰਨਾ ਚਾਹੁੰਦੇ ਹੋ ਕਿਹੜੀ ਐਸੀ ਫਸਲ ਹੈ ਜਿਹਦੇ ਉੱਤੇ ਤੁਸੀਂ ਪੰਜ ਫਸਲਾਂ ਦੀ ਗੱਲ ਆਹੀ ਉਸ ਵੇਲੇ ਆਪਰ ਚ ਗੱਲਬਾਤ ਹੋਈ ਤੇ ਉਹ ਉਹਦੇ ਤੇ ਐਮ ਐਸ ਪੀ ਦੇਣ ਨੂੰ ਤਿਆਰ ਹੈ ਅੱਜ ਵੀ ਉਹ ਕਰ ਰਹੀ ਗੱਲਬਾਤ ਕਰਨ ਨੂੰ ਤਿਆਰ ਆ। ਲੇਕਿਨ ਕਿਸਾਨ ਦੇ ਖਾਤੇ ਚ 2000 ਰੁਪਇਆ મોદી ਨੇ ਪਾਣਾ ਬੰਦ ਨਹੀਂ ਕੀਤਾ। ਇਹ મોદી ਦੇ ਪ੍ਰਤੀ ਭ੍ਰੰਮ ਪੈਦਾ ਕਰਨੀਆਂ ਪੋਲੀਟਿਕਲ ਪਾਰਟੀਆਂ ਉਹਨਾਂ ਨੂੰ ਫੀਡਬੈਕ ਫੀਡ ਕਰਦੀਆਂ ਹਨ। ਕੇਵਲ ਆਪਣੇ ਰਾਜਨੀਤਿਕ स्वार्थ ਦੇ ਲਈ। ਪੂਰੇ ਦੇਸ਼ ਦਾ ਕਿਸਾਨ ਵੀ ਤਾਂ ਹੈ। ਮੈਂ ਅੱਜ ਵੀ ਉਹਨਾਂ ਨੂੰ ਕਹਿਣਾ ਚਾਹਨਾ। મોદી ਕਿਸਾਨਾਂ ਦਾ ਅਸਲੀ ਹਤੀਸ਼ੀ ਹੈ। ਇਹ ਜਿਹੜੀ ਸਰਕਾਰ ਮੌਜੂਦਾ ਹੈ। ਇਦੀ ਬੀਬੀ ਟੁਟਕੀਆਂ ਮਾਰ ਮਾਰ ਕੇ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾ ਦਿਓ ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਚ ਉਹਨਾਂ ਨੂੰ ਚੈਲੰਜ ਕਰਦੀ ਹੁੰਦੀ ਸੀ ਛੱਡੋ ਕੱਦੀ ਦਿਓ ਸਰਕਾਰ ਪਹਿਲੇ ਦਿਨ ਕੇਜਰੀਵਾਲ ਦਾ ਆਰਡਰ ਆ ਜਾਏਗਾ ਤੇ ਤੁਹਾਨੂੰ ਐਮਐਸਪੀ ਦੇ ਦੇਾਂਗੇ ਹਰਿਆਣਾ ਦੇ ਅੰਦਰ 14 ਫਸਲਾਂ ਦੇ ਉੱਤੇ ਸਟੇਟ ਗਵਰਨਮੈਂਟ ਐਮਐਸਪੀ ਦੇ ਰਹੀ ਹੈ ਅਗਰ ਤੁਸੀਂ ਕਿਸਾਨਾਂ ਦੇ ਅਸਲੀ ਹਤੀਚੀ ਹੋ ਦੋ ਫਸਲਾਂ ਦਾ ਉਹਨਾਂ ਨੂੰ ਪੂਰੀ ਮਿਲ ਰਹੀ ਹੈ ਗੰਨੇ ਤੇ ਵੀ ਪੂਰਾ ਮਿਲ ਰਿਹਾ ਔਰ ਗੰਨੇ ਦਾ ਭਾਅ ਵੀ ਇੰਨਾ ਕ ਵੱਧ ਰਿਹਾ ਕਿ ਜਿੰਨਾ ਕਦੀ ਗੰਨੇ ਵਧਾਇਏ ਨੇ 25-25 ਰੁਪਏ ਕੁਇੰਟਲ ਦਾ ਵਧਾਈ ਜਾਂਦੇ ਨੇ 1 ਮਿੰਟ 1 ਮਿੰਟ 1 ਮਿੰਟ ਮੇਰੀ ਗੱਲ ਨਹੀਂ ਪੂਰੀ ਅਗਰ ਹਰਿਆਣਾ ਦੀ ਸਰਕਾਰ 14 ਫਸਲਾ ਤੇ ਐਮਐਸਪੀ ਦੇ ਸਕਦੀ ਹੈ ਇਹ ਆਪਣੇ ਆਪ ਨੂੰ ਕਿਸਾਨ ਹਤੀਸ਼ੀ ਕਹਿਣ ਵਾਲਾ ਮਾਨ ਦੀ ਸਰਕਾਰ ਨੇ ਇਹਦੇ ਤੇ ਕੋਈ ਨਿਰਣੇ ਕਿਉਂ ਨਹੀਂ ਲਿਆ ਕੇਵਲ ਭਰਮ ਪਲਾਓ ਝਗੜਾ ਕਰਾਓ ਪੰਜਾਬ ਦੇ ਲੋਕਾਂ ਨੂੰ ਇਹ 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 ਮੈਸੇਜ ਦੇਣ ਦੀ ਕੋਸ਼ਿਸ਼ ਕਰੋ ਕਿ ਨਹੀਂ ਕੇਂਦਰ ਤੁਹਾਡੇ ਅਗੇਂਸਟ ਹੈ ਅਰੇ ਪੰਜਾਬ ਦੇ ਅੰਦਰ ਏਮਜ਼ ਬਣ ਰਹੇ ਨੇ ਪੰਜਾਬ ਦੇ ਅੰਦਰ 40000 ਲੱਖ ਕਰੋੜ ਰੁਪਏ ਦੇ ਉਹ ਬਣ ਗਏ ਤੁਹਾਡੇ ਰੋਡ ਬਣ ਰਹੇ ਨੇ ਪੰਜਾਬ ਦੇ ਅੰਦਰ ਅਨੇਕ ਪ੍ਰੋਜੈਕਟ ਕੇਂਦਰ ਦੇ ਚੱਲਦੇ ਪਏ ਨੇ ਜਿਹੜਾ ਲੋਕਾਂ ਦੇ ਘਰ ਅਨਾਜ ਜਾ ਰਿਹਾ ਉਹ ਵੀ ਕੇਂਦਰ ਦਾ ਜਾ ਰਿਹਾ ਇਹ ਇਹ ਮੋਹਰ ਲਾ ਰਹੇ ਨੇ ਇਹ ਮੋਹਰ ਲਾ ਰਹੇ ਨੇ ਉਹਦੇ ਤੇ ਜੇ ਲੋਕਾਂ ਗਰੀਬ ਲੋਕਾਂ ਨੂੰ ਘਰ ਮਿਲ ਰਹੇ ਨੇ ਜੋ ਕੇਂਦਰ ਦੇ ਰਿਹਾ ਜੇ ਲੋਕਾਂ ਦੇ ਘਰ ਟਾਇਲਟ ਬਣੇ ਰਹੇ ਤੇ ਕੇਂਦਰ ਦੇ ਰਿਹਾ ਫਿਰ ਉਸ ਬੱਜ ਕੀ ਕਹਿਣਗੇ ਅਸੀਂ ਪੰਜਾਬੀ ਟੈਕਸ ਨਹੀਂ ਦਿੰਦੇ ਉਹ ਲੇਕਿਨ ਕੇਂਦਰ ਜਿਸ ਸੰਵੇਦਨਸ਼ੀਲਤਾ ਦੇ ਨਾਲ ਪੰਜਾਬ ਨੂੰ ਲੈ ਰਿਹਾ ਹੈ ਕਮ ਸੇ ਕਮ ਜਿਹੜਾ ਕੰਮ ਕਰ ਰਿਹਾ ਹੈ ਉਹਨੂੰ ਉਹ ਉਹ ਉਹਦਾ ਉਸਾ ਬਧਾਣਾ ਚਾਹੀਦਾ ਇਸ ਕਰਕੇ ਮੈਨੂੰ ਪੂਰਾ ਯਕੀਨ ਹੈ ਕੀ ਪੰਜਾਬੀ ਇਹਨਾਂ ਪਾਰਟੀਆਂ ਦੁਆਰਾ ਫਲਾਏ ਭਰਮ ਨੂੰ ਝੂਠ ਨੂੰ ਫਰੇਵ ਨੂੰ ਸਮਝੇਗਾ ਔਰ ਨਰਿੰਦਰ ਭਾਈ ਮੋਦੀ ਦੇ ਨਾਲ ਖੜਾ ਹੋਏਗਾ ਹਾਂਜੀ ਦੇਸ਼ੰਬਰ ਜੀ ਲੋ ਜੀ ਤੁਹਾਨੂੰ ਲੱਗਦਾ ਜੀ ਕਾਮਨ ਕਾਂਗਰਸ ਜਿਹੜੇ ਕੱਲੇ ਜਿਹੜੇ ਸੋਰੀ ਕਹਾਣੇ ਹੋਏ ਹੁੰਦੀਆਂ ਨੇ ਤੁਹਾਡਾ ਵਿਰੋਧ ਕਰਤ ਨਹੀਂ ਲੱਗਦਾ ਦੇਖੋ ਆਪਣਾ ਵਿਚਾਰਾਂ ਦੇ ਨਾਲ ਅਧਾਨ ਪ੍ਰਦਾਨ ਦੇ ਨਾਲ ਹਰ ਸਮੱਸਿਆ ਦਾ ਸਮਾਧਾਨ ਔਰ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਅੰਦਰ ਹਰ ਵਿਅਕਤੀ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਹੈ ਉਹਨਾਂ ਨੂੰ ਆਪਣਾ ਵਿਸ਼ੇ ਰੱਖਣ ਦੀ ਆਜ਼ਾਦੀ ਹੈ ਮੈਨੂੰ ਆਪਣਾ ਵਿਸ਼ੇ ਰੱਖਣ ਦੀ ਆਜ਼ਾਦੀ ਹੈ ਔਰ ਜਨਤਾ ਨੂੰ ਆਪਣੇ ਮਤ ਦੇ ਦੁਆਰਾ ਆਪਣੇ ਅਧਿਕਾਰ ਦਾ ਇਸਤੇਮਾਲ ਕਰਨ ਦੀ ਆਜ਼ਾਦੀ ਹੈ ਅਰਾਜਕਤਾ ਦੇ ਲਈ ਆਪਚ ਲੜਨ ਦੇ ਲਈ ਕੋਈ ਗੁੰਜਾਇਸ਼ ਨਹੀਂ ਹੁੰਦੀ ਲੋਕਤੰਤਰ ਦੇੰਦਰ ਲੋਕਤੰਤਰ ਦੇ ਅੰਦਰ ਲੋਕ ਹੀ ਤੈਅ ਕਰਦੇ ਨੇ ਕਿ ਉਹ ਕਿਹਦੇ ਰਾਜ ਸਰਪ ਹੁਣ ਕੈਂਡੀਡੇਟ ਕੋਈ ਆਪਣਾ ਨਮਸਕਾਰਤਾ ਕੈਂਡੀਡੇਟ ਨਹੀਂ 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 ਅਸਾ ਕਿ ਭਾਰਤੀ ਜਨਤਾ ਪਾਰਟੀ ਦਾ ਕੇਂਦਰੀ ਨਤ੍ਰਿਤਵ ਹੈ ਬੀਜੇਪੀ ਕੈਡਰ ਵੇਸ ਪਾਰਟੀ ਹੈ ਬੀਜੇਪੀ ਜਿਹੜੀ ਹੈ ਉਹਦਾ ਪਾਰਲੀਮੈਂਟ ਬੋਰਡ ਹੈ ਪਾਰਲੀਮੈਂਟ ਵੋਟ ਤੈਅ ਕਰਦਾ ਹੈ ਅਸੀਂ ਸਭ ਪਾਰਟੀ ਦੇ ਸਮਾਨਨੇ ਕਾਰਜਕਰਤਾ ਸਾਡੇ ਲਈ ਪਾਰਟੀ ਕਿਸ ਕੋਣ ਕਾਰਜਕਰਤਾ ਕਿਸ ਭੂਮਿਕਾ ਚ ਰਹੇਗਾ ਇਹ ਪਾਰਟੀ ਤੈਅ ਕਰਦੀ ਹੈ ਲੇਕਿਨ ਇਹ ਪੱਕਾ ਕਿ ਕਮਲ ਦਾ ਨਿਸ਼ਾਨ ਚੋਣ ਲੜ ਰਿਹਾ ਹੈ ਔਰ ਅਸੀਂ ਕਮਲ ਦੇ ਨਿਸ਼ਾਨ ਨੂੰ ਜਿਤਾਉਣ ਦੇ ਲਈ ਸਾਰੇ ਦਿਨ ਰਾਤ ਇੱਕ ਕਰਾਂਗੇ ਤੁਹਾਡੇ ਨਾਲ ਤੁਹਾਡੇ ਨਾਲ ਕੈਨਲ ਤੁਹਾਡੇ ਅੱਗੇ ਹੋ ਰਹਿਣਾ ਜੇ ਤੁਸੀਂ ਲਾਇਸਟਾਪ ਲਾਜ਼ ਕਰਦਾ ਹੀ ਰਾਜ਼ ਨਹੀਂ ਕਰਾਂਗੇ ਤੁਹਾਡੇ ਜਿਹੜੇ ਬੰਦੇ ਚਿੰਤਾ ਲਿਆਦੇ ਬਣ ਰਹੇ ਵੱਡੇ ਤਾਂ ਅੱਗੇ ਦੇ ਵੈਸੇ ਹੀ ਲੱਗਦਾ ਪਿਛੜ ਜਣੇ ਨਹੀਂ ਨਹੀਂ ਇਹ ਨਿਰਣੇ ਆਸੀਂ ਬੜੀ ਸੋਚ ਦੇ ਨਾਲ ਲਿਆ ਔਰ ਇਹ ਨਿਰਣੇ ਪੰਜਾਬ ਦੇ ਦੇ ਹਿੱਤ ਨੂੰ ਧਿਆਨ ਚ ਰੱਖ ਕੇ ਨਰਿੰਦਰ ਭਾਈ ਮੋਦੀ ਨਰਦਾ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਕੀਤਾ ਕਿਉਂਕਿ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਹੈ ਪੰਜਾਬ ਦੇ ਲੋਕਾਂ ਨੇ ਬੜੀ ਉਮੀਦ ਨਾਲ ਜਿਹੜੀ ਸਰਕਾਰ ਬਣਾਈ ਸੀ ਉਹ ਵੀ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਨਹੀਂ ਕਰ ਪਾਈ ਇਸ ਕਰਕੇ ਪਾਰਟੀ ਨੂੰ ਲੱਗਦਾ ਕਿ ਪੰਜਾਬ ਨੂੰ ਅੱਜ ਇੱਕ ਰਾਸ਼ਟਰੀ ਪਾਰਟੀ ਦੀ ਜ਼ਰੂਰਤ ਹੈ ਜਿਹੜੀ ਪੰਜਾਬ ਦੀ ਆਰਥਿਕ ਜਿਹੜੀ ਬਦਹਾਲੀ ਹੋਈ ਹੈ ਜਿਹੜਾ ਪੰਜਾਬ ਦਾ ਨੌਜਵਾਨ ਨਸ਼ੇ ਨਾਲ ਡੁੱਬਿਆ ਪਿਆ ਜਿਹੜਾ ਪੰਜਾਬ ਦਾ ਵਪਾਰੀ ਸਹਿਮਿਆ ਪਿਆ ਜਿਹੜੀ ਇੰਡਸਟਰੀ ਪਲਾਨ ਕਰ ਰਹੀ ਹੈ ਇਹਨੂੰ ਅਗਰ ਕੋਈ ਠੱਲ ਪਾ ਸਕਦਾ ਤੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਕੋਈ ਲੈ ਕੇ ਜਾ ਸਕਦਾ ਤੇ ਭਾਜੀਪੀ ਲੈ ਕੇ ਜਾ ਸਕਦੀ ਹੈ ਇਸ ਕਰਕੇ ਪੰਜਾਬ ਤੇ ਪੰਜਾਬੀਅਤ ਦੇ ਹਿੱਤ ਚ ਲਿਆ ਇਹ ਨਿਰਣੇ ਆ ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਦੇ ਨਾਲ ਨਰਿੰਦਰ ਮੋਦੀ ਜੀ ਦਾ ਨੱਡਾ ਜੀ ਦਾ ਪਾਰਟੀ ਦੇ ਅਧਿਕਾਰੀ ਦਾ ਔਰ ਅਮਿਤ ਭਾਈ ਸ਼ਾਦਾ ਧੰਨਵਾਦੀ ਕਰ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਿਰਣੇ ਲਿਆ ਔਰ ਪੂਰੇ ਜੋਸ਼ ਕਰੋਸ਼ ਨਾਲ ਪਾਰਟੀ 13 ਦੀਆਂ 13 ਪਾਰਲੀਮੈਂਟ ਸੀਟਾਂ ਲੜੇਗੀ ਔਰ ਤੁਸੀਂ ਇਹ ਦੇਖਣਾ ਇਹ ਪ੍ਰਣਾਮ ਵੀ ਬੜੇ ਸੁਖਦਾਨਗੇ ਜਨਵਰੀ ਦਿੰਦੀ ਹੈ ਤੁਸੀਂ ਲੜੋ ਇਲੈਕਸ਼ਨ ਨਹੀਂ ਨਹੀਂ ਮੈਂ ਤਾਂ ਕਹਿ ਰਿਹਾ ਨਾ ਕਿ ਆਸੀ ਕਾਰਕਿਰਤਾ ਨੇ ਪਾਰਟੀ ਭੂਮਿਕਾ ਤੈਅ ਕਰੇ ਜਿੱਦ ਤਨ ਜਿੰਮੇਵਾਰੀ ਦਿੱਤੀ ਜਾਂਦੀ ਨਹੀਂ ਜੇ ਕੁਝ ਨਹੀਂ ਹੁੰਦਾ ਪਾਰਟੀ ਦੇ ਅੰਦਰ ਕਮਲ ਦਾ ਨਿਸ਼ਾਨ ਕੈਂਡੀਡੇਟ ਹੈ ਔਰ ਅਸੀਂ ਸਭ ਉਹਨੂੰ ਜਤਾਨ ਦੇ ਲਈ ਜਨਰਲ ਸੱਤ ਦੀ ਬੜੀ ਚੱਲ ਚੱਤਾ ਅਜ਼ਰੀ ਬੜੇ ਦਿਨਾਂ ਵਿੱਚ ਸ਼ਾਮਲ ਹੋਣ ਜਾ ਰਹੇ ਗਦਾਫਪੁਰ ਤੋਂ ਕੋਈ ਪਾਰਟੀ ਆ ਰਹੇ ਸਾਹ ਜੀ ਸ਼ਾਮਲ ਅਰੇ ਪੀਜਪੀ ਦੇ ਦਰਵਾਜ਼ੇ ਸਭ ਐਸੇ ਲੋਕਾਂ ਲਈ ਜਿਹੜੇ ਪੰਜਾਬ ਤੇ ਪੰਜਾਬੀਅਤ ਨਾਲ ਪਿਆਰ ਕਰਦੇ ਨੇ ਪੰਜਾਬ ਦੇ ਵਿਕਾਸ ਦੀ ਚਿੰਤਾ ਕਰਨ ਵਾਲੇ ਨੇ ਐਸੇ ਸਭ ਲੋਕਾਂ ਦਾ ਸਵਾਗਤ